ਬਾਕੀ ਮੰਮੀ, ਗੱਲ ਇਹ ਆ, ਜੇ ਜਨਮ ਦਿਨ ਤੇ ਆਈ ਸੀ ਤੇ ਖਾਲੀ ਹੱਥ ਲਮਕਾਉਂਦੀ ਆਈ ਆ, ਮੇਰੇ ਜਦੋਂ ਆਉਣਗੇ ਉਦੋਂ ਵੇਖਿਓ ਭਲਾ ਖਾਲੀ ਹੱਥ ਹੁੰਦੇ ਆ।
ਨੀ ਬੱਸ ਕਰ, ਉਹ ਨਾਨਕੇ ਆ, ਉਹਨਾਂ ਲੈ ਕੇ ਆਉਣਾ ਵਾ, ਉਹਨਾਂ ਦਾ ਫਰਜ਼ ਬਣਦਾ ਵਾ। ਨਾਲੇ ਤੂੰ ਅੱਤ ਚੁੱਕੀ ਨੂੰ ਮਹੀਨਾ ਹੋ ਗਿਆ ਵਾ। ਮੇਰੇ ਮੁੰਡੇ ਦਾ ਜਨਮ ਦਿਨ ਤੇ ਉਹਨਾਂ ਨੇ ਸਾਈਕਲ ਲਿਆਉਣਾ ਤੇ ਉਹਨਾਂ ਨੇ ਆਹ ਲਿਆਉਣਾ, ਉਹਨਾਂ ਨੇ ਤਾਂ ਲਿਆਉਣਾ ਹੀ ਆ। ਤੈਨੂੰ ਕੋਈ ਫਸੀ ਪਈ ਸੀ ਵੀ ਚੁੱਕ ਕੇ ਲਿਆਉਂਦੀ ਸਮਾਨ ਤੇਰੇ ਵਾਸਤੇ?
ਤੇ ਫੇਰ ਮੰਮੀ, ਆਓ ਕੱਟੀਏ ਕੇਕ।
ਆ ਸੂਟ ਤੇ ਬੜਾ ਸੋਹਣਾ ਵਾ, ਲੱਗਦਾ ਵੀ ਵਧੀਆ ਵਾ, ਮਹਿੰਗਾ ਵਾ। ਆ ਭੂਆ, ਸੂਟ ਤੇ ਬੜਾ ਸੋਹਣਾ ਲੱਗਣ ਡਿਆ ਮੈਨੂੰ।
ਚੱਲ ਕੋਈ ਨਹੀਂ ਪੁੱਤ, ਜੇ ਸੋਹਣਾ ਵਾ ਤੇ ਤੂੰ ਲੱਲਾ, ਤੂੰ ਸਵਾ ਲਈ।
ਚੱਲ ਇਦਾਂ ਹੀ ਕਰਦੇ ਆ ਫਿਰ, ਮੈਂ ਹੀ ਲੈ ਜਾਨੀ ਆ, ਮੈਨੂੰ ਵਧੀਆ ਲੱਗਣ ਡਿਆ ਸੂਟ।
ਤੇ ਸਾਡਾ ਨਹੀਂ ਦੋਵਾਂ ਜੀਆਂ ਦਾ ਬਣਦਾ? ਇੱਥੇ ਕਿੰਨੇ ਕ ਜਾਣੇ ਸੀ ਜਿਹੜੇ ਕੱਪੜੇ ਦਿੰਦੀ ਥੱਕ ਗਈ ਆ ਉਹ।
ਮੇਰੀ ਮਾਂ ਦੀ ਤੇ ਅਕਲ ਬੜੀ ਛੇਤੀ ਸੁਣਾਉਣ ਡਏ ਜੇ, ਤੇ ਤੁਹਾਨੂੰ ਕਿੰਨੀ ਕੁ ਅਕਲ ਵਾ? ਮੇਰੇ ਜਿਹੜੇ ਸੂਟ ਸੀ ਉਹ ਚੁੱਕ ਕੇ ਤੇ ਜਿਹੜੀ ਆਈ ਸੀ ਉਹਨੂੰ ਫੜਾ ਤੇ, ਤੇ ਦੇ ਕੇ ਕੀ ਗਈ? ਰੁਪਈਆ 100।